ਨਵੇਂ ਵਰੇ ਦੇ ਪਹਿਲੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਰੋਜ਼ ਵਾਂਗ ਅੱਜ ਵੀ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ, ਤੇ ਮੇਰੇ ਵੱਲੋਂ ਵੀ ਸਾਰੇ ਜਿਹੜੇ ਆਪਾਂ ਨੂੰ ਸੁਣ ਰਹੇ ਨੇ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ।
ਜੀ,
ਵਾਹਿਗੁਰੂ ਪਿਤਾ ਕਿਰਪਾ ਕਰਨ ਸਾਰਿਆਂ ਤੇ, ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ, ਤੰਦਰੁਸਤੀ ਭਰਿਆ, ਤਰੱਕੀਆਂ ਭਰਿਆ ਰਹੇ ਤੇ ਸਾਡਾ Punjab ਤੇ ਸਾਡਾ ਸਾਰਾ ਦੇਸ਼ ਤੇ ਸਾਡਾ ਸਮੁੱਚਾ ਸੰਸਾਰ, ਸੰਸਾਰ ਵਿੱਚ ਅਮਨ, ਭਾਈਚਾਰਕ ਸਾਂਝ, ਖੁਸ਼ਹਾਲੀ ਤੇ ਤਰੱਕੀ ਇਸ ਜਿਹੜਾ ਚਾਲੂ ਹੋ ਰਿਹਾ ਅੱਜ ਤੋਂ ਵਰਾ, ਉਸ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਹੋਵੇ।
ਬਿਲਕੁਲ, 2025 ਸਰਬੱਤ ਦੇ ਭਲੇ ਦੀ ਅਰਦਾਸ ਤੇ ਕਾਮਨਾ ਨਾਲ ਸ਼ੁਰੂ ਕਰੀਏ ਤੇ Dallewal ਦਾ ਇੰਨੀ ਦਿਨੀ ਉਹ ਵੱਡਾ ਇਸ਼ੂ ਹੈ, ਕਹਿਣ ਦਾ ਭਾਵ ਚਿੱਲਾ ਸਾਹਿਬ ਕਿ ਸਾਲ ਪਿਛਲਾ ਗੁਜ਼ਰ ਗਿਆ ਹੈ ਤੇ ਇਸ ਨਵੇਂ 2025 ਚ ਵੀ ਚਰਚਾ 'ਚ ਹੈ ਮਾਮਲਾ। ਕਹਿਣ ਦਾ ਭਾਵ ਕਿ ਮਾਮਲਾ ਕਈ ਪਰਤਾਂ ਚੋਂ ਲੰਘ ਚੁੱਕਿਆ ਹੈ ਤੇ ਹੁਣ ਜਾਣਨਾ ਚਾਹਾਂਗੇ ਚਿੱਲਾ ਸਾਹਿਬ ਤੁਹਾਡੇ ਤੋਂ ਕਿ ਹੁਣ ਮਾਮਲਾ ਕਿੱਥੇ ਖੜਾ ਹੈ, ਜੇਕਰ ਸਾਲ ਦੇ ਪਹਿਲੇ ਦਿਨ ਵੱਲ ਆਪਾਂ ਆਈਏ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਹੁਣ ਜਿਹੜੀ ਗੇਂਦ ਹੈ ਉਹ ਕੇਂਦਰ ਦੇ ਪਾਲੇ 'ਚ ਹੈ। ਕੇਂਦਰ ਸਰਕਾਰ Dallewal ਜਾਂ ਕਿਸਾਨ ਜਥੇਬੰਦੀਆਂ ਨਾਲ ਕੋਈ ਗੱਲਬਾਤ ਸ਼ੁਰੂ ਕਰਦੀ ਹੈ ਜਾਂ ਨਹੀਂ ਕਰਦੀ?
ਜੀ
ਕੀ ਕੇਂਦਰ ਸਰਕਾਰ ਦਾ ਪਿਛਲੇ 10 ਮਹੀਨਿਆਂ ਤੋਂ Khanauri ਤੇ Shambhu ਬਾਰਡਰਾਂ ਤੇ ਚੱਲ ਰਹੇ ਜਿਹੜੇ ਧਰਨੇ ਨੇ ਜਾਂ ਪਿਛਲੇ 37 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਜਿਹੜੇ ਬਜ਼ੁਰਗ ਕਿਸਾਨ ਆਗੂ Jagjit Singh Dallewal, ਕੀ ਕੇਂਦਰ ਸਰਕਾਰ ਦਾ ਉਹਨਾਂ ਪ੍ਰਤੀ ਰਵੱਈਆ ਜਿਹੜਾ ਪਹਿਲਾਂ ਬਦਲਾ ਲਊ ਭਾਵਨਾ ਵਾਲਾ, ਅੜੀਅਲ, ਗੱਲਬਾਤ ਨਾ ਕਰਨ ਵਾਲਾ ਜਾਂ ਉਹਨਾਂ ਨੂੰ ਇੱਕ ਕਿਸਮ ਦੇ ਇਗਨੋਰ ਕਰਨ ਵਾਲਾ ਸੀ, ਹੁਣ ਕੀ ਉਹ ਰਵੱਈਆ ਕੋਈ ਸੁਧਰੇਗਾ?
ਜੀ।
ਕੀ ਕੇਂਦਰ ਸਰਕਾਰ ਕੋਈ ਦੁਬਾਰਾ ਸ਼ੁਰੂ ਕਰੇਗੀ ਗੱਲਬਾਤ?
ਜੀ।
2024 ਦਾ ਜਿਹੋ ਜਿਹੀ ਹਾਲਾਤ ਜਾਂ ਜਿਹੋ ਜਿਹਾ ਵਤੀਰਾ ਕੇਂਦਰ ਸਰਕਾਰ ਦਾ ਰਿਹਾ, ਕੀ 2025 ਚ ਕੇਂਦਰ ਸਰਕਾਰ ਆਪਣੇ ਵਤੀਰੇ 'ਚ ਕੋਈ ਤਬਦੀਲੀ ਲਿਆਊਗੀ?
ਜੀ।
ਕੀ ਦੇਸ਼ ਦੇ ਸਾਡੇ ਹਾਕਮ ਆਪਣਾ ਅੜੀਅਲ ਵਤੀਰਾ ਛੱਡ ਕੇ ਦੇਸ਼ ਦੇ ਅੰਨਦਾਤਾ ਕਿਸਾਨ ਦੀ ਗੱਲ ਸੁਣਨਗੇ?
ਜੀ।
ਇਹ ਸਾਰਾ ਕੁਝ ਹੁਣ ਕੇਂਦਰ ਸਰਕਾਰ ਦੇ ਪਾਲੇ 'ਚ ਹੈ। ਇਸ ਦਾ ਕਾਰਨ ਇਹ ਹੈ ਭਿੰਡਰ ਸਾਹਿਬ ਕਿ ਕੱਲ ਸੁਣਵਾਈ ਸੀ ਇਸ ਮਾਮਲੇ ਦੀ, ਇਹ ਜਿਹੜੇ ਮੋਹਾਲੀ ਦੇ ਕਿਸੇ ਲਾਭ ਸਿੰਘ ਵੱਲੋਂ ਪਟੀਸ਼ਨ ਪਾਈ ਹੋਈ ਹੈ ਸੁਪਰੀਮ ਕੋਰਟ 'ਚ ਜਿਸ ਤੇ ਲਗਾਤਾਰ ਸੁਪਰੀਮ ਕੋਰਟ ਦਾ ਜਿਹੜਾ ਇੱਕ ਬੈਚ ਹੈ ਜਿਹਦੇ ਜਸਟਿਸ ਸੂਰਿਆਕਾਂਤ ਤੇ ਜਸਟਿਸ ਸੁਧਾਂਸ਼ੂ ਧੂਲੀਆ, ਇਹ ਦੋ ਮੈਂਬਰੀ ਜਿਹੜੇ ਹੈਗੇ ਨੇ ਜੱਜ ਸਾਹਿਬਾਨ ਜਿਹੜੇ ਲਗਾਤਾਰ ਸੁਣਵਾਈ ਕਰ ਰਹੇ ਨੇ।
ਜੀ ਓਕੇ ਜੀ, ਜੀ।
ਕੱਲ ਵੀ ਜਿਹੜਾ ਉਹਨਾਂ ਨੇ ਪਹਿਲਾਂ 2 ਦਿਨ ਦਾ ਅਲਟੀਮੇਟਮ ਦਿੱਤਾ ਸੀ Punjab ਸਰਕਾਰ ਨੂੰ, Punjab ਦੇ ਡੀਜੀਪੀ ਨੂੰ, ਤੇ Punjab ਦੇ ਜਿਹੜੇ ਹੈਗੇ ਨੇ ਮੁੱਖ ਸਕੱਤਰ KP Sinha ਤੇ DGP ਗੌਰਵ ਯਾਦਵ ਨੂੰ ਕਿਹਾ ਗਿਆ ਸੀ ਕਿ 2 ਦਿਨਾਂ ਦੇ ਅੰਦਰ ਅੰਦਰ Dallewal ਨੂੰ ਹਸਪਤਾਲ 'ਚ ਤਬਦੀਲ ਕਰਕੇ ਸਾਨੂੰ ਦੱਸੋ, ਨਹੀਂ ਤੁਹਾਡੇ ਖਿਲਾਫ ਜਿਹੜਾ ਹੈਗਾ ਹੈ ਮਾਣਹਾਨੀ ਦੀ ਪਟੀਸ਼ਨ ਤੇ ਕਾਰਵਾਈ ਕਰਾਂਗੇ ਅਸੀਂ, ਸੁਣਵਾਈ ਹੋਊਗੀ।
ਜੀ। ਓਕੇ। ਜੀ ਜੀ ਜੀ।
ਸੋ ਗੁਰਮਿੰਦਰ ਸਿੰਘ ਜਿਹੜੇ Punjab ਦੇ ਐਡਵੋਕੇਟ ਜਨਰਲ ਨੇ, ਸੁਪਰੀਮ ਕੋਰਟ 'ਚ ਪੇਸ਼ ਹੁੰਦੇ ਨੇ, ਉਹਨਾਂ ਨੇ ਕੱਲ੍ਹ ਕਿਹਾ ਇਹ ਗੱਲ ਕਿ ਇੱਕ ਤਾਂ ਸਾਨੂੰ ਟਾਈਮ ਦੇ ਦਿਓ। ਉਹਨਾਂ ਨੇ ਤਰਕ ਦਿੱਤਾ ਕਿ 30 ਦਸੰਬਰ ਨੂੰ ਭਾਰਤ ਬੰਦ ਸੀ, ਅਸੀਂ ਨਹੀਂ ਕੁਝ ਕਰ ਸਕੇ ਤੇ ਸਾਡੇ ਕੋਲ ਸਮਾਂ ਘੱਟ ਸੀ, ਸਾਨੂੰ ਹੋਰ ਸਮਾਂ ਦਿਓ।
ਹੂੰ ਜੀ।
ਤੇ ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ Punjab ਸਰਕਾਰ ਵੱਲੋਂ ਪੇਸ਼ ਹੋ ਕੇ ਕਿ Jagjit Singh Dallewal ਇਸ ਗੱਲ ਲਈ ਰਾਜੀ ਹੋ ਗਏ ਨੇ ਕਿ ਜੇ ਕੇਂਦਰ ਸਰਕਾਰ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਸ਼ੁਰੂ ਕਰਦੀ ਹੈ ਤਾਂ ਉਹ ਡਾਕਟਰੀ ਸਹੂਲਤ ਲੈ ਸਕਦੇ ਨੇ, ਰਾਜੀ ਨੇ ਇਸ ਗੱਲ ਲਈ।
ਜੀ।
ਇਹ ਗੱਲ ਇੱਕ ਉਹਨਾਂ ਨੇ
ਓਕੇ, ਕਹਿਣ ਦਾ ਭਾਵ ਕਿ ਇੱਕ ਨਵੀਂ ਕਹਾਣੀ ਹੈ, ਮੋੜ ਕੱਟਿਆ ਗਿਆ ਹੈ, ਰਾਜੀ ਹੋਏ ਨੇ ਬਟ ਜੇ ਕੇਂਦਰ ਗੱਲਬਾਤ ਕਰ।
ਬਹੁਤ
ਬਿਲਕੁਲ ਜੀ।
ਵੱਡਾ ਮੋੜ ਹੈ ਜੀ ਇਸ ਮਾਮਲੇ ਦਾ, ਕਿਉਂਕਿ ਹੁਣ ਤੱਕ ਇਹ ਕਿਹਾ ਜਾ ਰਿਹਾ ਸੀ ਜਗਜੀਤ ਸਿੰਘ Dallewal ਵੱਲੋਂ ਵੀ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿ ਜਦੋਂ ਤੱਕ MSP ਦੀ ਲਿਖਤੀ ਕਾਨੂੰਨੀ ਗਰੰਟੀ ਨਹੀਂ ਮਿਲਦੀ ਉਦੋਂ ਤੱਕ ਕੋਈ ਮੈਡੀਕਲ ਸਹੂਲਤ ਨਹੀਂ ਲਵਾਂਗੇ, ਉਦੋਂ ਤੱਕ ਕੋਈ ਮਰਨ ਵਰਤ ਨਹੀਂ ਛੱਡਾਂਗੇ।
ਜੀ। ਹੂੰ। ਹਾਂ ਜੀ ਜੀ।
Dallewal ਨੇ ਬੜੀ ਅਡੋਲਤਾ ਨਾਲ ਇਹ ਗੱਲ ਕਹੀ ਸੀ ਕਿ ਮੇਰੀ ਲਾਸ਼ ਜਾਏਗੀ ਇੱਥੋਂ ਜਾਂ MSP ਦੀ ਕਾਨੂੰਨੀ ਗਰੰਟੀ ਆਏਗੀ।
ਹੂੰ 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 ਬਿਲਕੁਲ।
ਪਰ ਜਿਹੜਾ ਹੁਣ ਨਵਾਂ ਤਰਕ ਕੱਲ੍ਹ ਗੁਰਮਿੰਦਰ ਸਿੰਘ ਨੇ ਦਿੱਤਾ ਹੈ, ਐਡਵੋਕੇਟ ਜਨਰਲ ਨੇ Punjab ਸਰਕਾਰ ਦੇ ਨੇ ਦਿੱਲੀ 'ਚ, ਉਹਨਾਂ ਨੇ ਕਿਹਾ ਕਿ ਮੰਨ ਗਏ ਨੇ Dallewal ਸਾਹਿਬ ਕਿ ਭਾਈ ਤੁਸੀਂ ਸਾਡੇ ਨਾਲ ਗੱਲਬਾਤ ਸ਼ੁਰੂ ਕਰੋ, ਮੈਂ ਲੈ ਲੂੰਗਾ ਡਾਕਟਰੀ ਸਹੂਲਤ।
ਹੂੰ ਹੂੰ ਓਕੇ।
ਸੋ ਹੁਣ ਕੇਂਦਰ ਦੇ ਗੇਂਦ ਹੈ ਜਿਹੜੀ ਕੇਂਦਰ ਦੇ ਪਾਲੇ 'ਚ ਹੈ
ਓਕੇ। ਸਿੱਧਮ ਸਿੱਧੀ ਗੇਂਦ ਕੇਂਦਰ ਦੇ ਪਾਲੇ ਵਾਲੇ, ਬਟ ਕਿਸਾਨ ਆਗੂਆਂ ਦਾ ਕੀ ਤਰਕ ਇਸ ਮਾਮਲੇ
ਕਿ ਕੇਂਦਰ ਸਰਕਾਰ ਹੁਣ ਕੀ ਕਰਦੀ ਹੈ ਅਗਲੇ ਦਿਨਾਂ 'ਚ, ਠੀਕ ਹੈ। ਪਰ ਕਿਸਾਨ ਆਗੂ ਵੀ ਖੁਦ ਕਹਿ ਰਹੇ ਨੇ ਕਿ ਜਿਹੜਾ ਕੱਲ੍ਹ ਸੁਰਜੀਤ ਸਿੰਘ ਫੂਲ ਨੇ ਤੇ Sarwan Singh Pandher ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਿੰਡਰ ਸਾਹਿਬ, ਉਹਨਾਂ ਨੇ ਕਿਹਾ ਕਿ ਅਸੀਂ ਚੰਡੀਗੜ੍ਹ ਨਹੀਂ ਹੁਣ ਗੱਲਬਾਤ ਕਰਨੀ ਕੋਈ ਤੇ ਨਾ ਚੰਡੀਗੜ੍ਹ ਵਾਲਿਆਂ ਨਾਲ ਕਰਨੀ ਹੈ, ਮੀਨਜ਼ Punjab ਸਰਕਾਰ ਨਾਲ ਕੋਈ ਗੱਲਬਾਤ ਨਹੀਂ ਕਰਨੀ, ਸਾਡੀ ਗੱਲਬਾਤ ਜੇ ਹੋਊਗੀ ਤਾਂ ਕੇਂਦਰ ਸਰਕਾਰ ਸਿੱਧੀ ਸਾਡੇ ਨਾਲ ਗੱਲ ਕਰੇ।
ਜੀ। ਜੀ। ਓਕੇ। ਅੱਛਾ, ਚੰਡੀਗੜ੍ਹ ਤੋਂ ਹੁਣ ਮੂੰਹ ਫੇਰ ਲਿਆ, ਕਹਿਣ ਦਾ ਭਾਵ ਕਿ ਚੰਡੀਗੜ੍ਹ ਪਹਿਲਾਂ ਜਿਹੜੀ ਵਿਚੋਲਾ ਬਣੀ ਹੋਈ ਸੀ।
ਵੀ ਦਿੱਲੀ ਵਾਲੇ ਸਾਡੇ ਨਾਲ ਗੱਲਬਾਤ, ਵੀ ਦਿੱਲੀ ਵਾਲੇ ਸਾਡੇ ਨਾਲ ਗੱਲਬਾਤ ਕਰਨ, ਕਿਉਂਕਿ ਸਾਡਾ ਜਿਹੜੀਆਂ ਮੰਗਾਂ ਨੇ ਉਹ ਦਿੱਲੀ ਨਾਲ ਸੰਬੰਧਿਤ ਨੇ, ਸਾਡੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਵੀ ਅਸੀਂ ਤਾਂ ਗੱਲ ਕਰਾਂਗੇ।
ਜੀ। ਹੂੰ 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 ਬਿਲਕੁਲ।
ਤੇ ਉਹ ਰਾਜੀ ਹੋ ਗਏ ਨੇ ਵੀ Dallewal ਸਾਹਿਬ, ਉਹਨਾਂ ਨੇ ਕੋਈ ਜਿਹੜਾ Punjab ਸਰਕਾਰ ਨੇ ਹਲਫੀਆ ਦਿੱਤਾ ਇੱਥੇ, ਹਲਫੀਆ ਬਿਆਨ ਜਾਂ ਕਿਹਾ ਦੱਸਿਆ ਮਾਣਯੋਗ ਕੋਰਟ ਨੂੰ ਕਿ Dallewal ਸਾਹਿਬ ਲੈ ਸਕਦੇ ਨੇ ਇਸ ਸ਼ਰਤ ਤੇ ਕਿ ਜੇਕਰ ਕੇਂਦਰ ਗੱਲਬਾਤ ਕਰੇ, ਤਾਂ ਉਸ ਤੋਂ ਬਾਅਦ ਕੋਈ ਵਿਰੋਧ ਨਜ਼ਰ ਨਹੀਂ ਆਇਆ, ਕਿਸੇ ਨੇ ਇਸ ਦਾ ਖੰਡਨ ਨਹੀਂ ਕੀਤਾ ਕਿ ਭਾਈ ਅਸੀਂ ਇਵੇਂ ਨਹੀਂ ਕਿਹਾ। ਇਸ ਦਾ ਮਤਲਬ ਉਹ ਸਹਿਮਤੀ ਹੈਗੀ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਐਡਵੋਕੇਟ ਜਨਰਲ ਨੇ ਕੋਈ ਕਿਤੇ ਨਾ ਕਿਤੇ ਇਹਨਾਂ ਨਾਲ ਗੱਲਬਾਤ ਤਾਂ ਲੀਡਰਸ਼ਿਪ ਨਾਲ ਕੀਤੀ ਹੋਣੀ।
ਜਗਜੀਤ ਸਿੰਘ ਹਾਂ ਗੱਲਬਾਤ ਕਰਕੇ Punjab ਸਰਕਾਰ ਦੇ ਉੱਚ ਅਧਿਕਾਰੀਆਂ ਦੀ ਰਿਪੋਰਟ ਦੇ ਆਧਾਰ ਤੇ ਉਹਨਾਂ ਨੇ ਕਹਿਣਾ ਹੁੰਦਾ ਜੋ ਵੀ ਸਰਕਾਰ ਰਿਪੋਰਟ ਦਿੰਦੀ ਹੈ।
ਬਿਲਕੁਲ। ਹੂੰ
ਇਸ ਕਰਕੇ Punjab ਸਰਕਾਰ ਨੂੰ ਇੱਕ ਦਾ ਸੁੱਖ ਦਾ ਸਾਹ ਆਇਆ ਹੈ, ਕਿਉਂਕਿ ਹੁਣ ਤੱਕ ਜਿਹੜਾ ਸੁਪਰੀਮ ਕੋਰਟ ਦੀ ਸਿੱਧੀ ਸਿੱਧੀ ਜਿਹੜੀਆਂ ਟਿੱਪਣੀਆਂ ਸੀ, ਸਿੱਧੇ ਸਿੱਧੇ ਨਿਰਦੇਸ਼ ਸੀ, ਉਹ Punjab ਸਰਕਾਰ ਵੱਲ ਸੀ।
ਹੂੰ ਹੂੰ ਜੀ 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 ਬਿਲਕੁਲ।
ਤੇ Punjab ਸਰਕਾਰ ਨੇ ਹੁਣ ਜਿਹੜੀ ਹੈਗੀ ਹੈ ਆਪਣੇ ਮੋਢੇ ਤੋਂ ਬੰਦੂਕ ਚੁੱਕ ਕੇ ਕੇਂਦਰ ਦੇ ਮੋਢੇ ਤੇ ਰੱਖ ਤੇ ਸੁਪਰੀਮ ਕੋਰਟ ਨੂੰ ਦੱਸ ਦਿਆ ਵੀ ਭਾਈ ਉਹ ਤਾਂ ਰਾਜੀ ਹੋ ਰਹੇ ਨੇ ਜੇ ਤੁਸੀਂ ਜੇ ਉਹ ਕੇਂਦਰ ਗੱਲਬਾਤ ਕਰੂਗੀ।
ਹੂੰ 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 ਹੂੰ
ਹੁਣ ਸੁਪਰੀਮ
ਹਾਂ ਬਿਲਕੁਲ, ਜੇ ਚਿੱਲਾ ਸਾਹਿਬ ਅਜਿਹੇ ਮੋੜ ਉੱਤੇ ਗੱਲ ਕੇਂਦਰ ਵੱਲੋਂ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਤਾਂ ਨੈਚੁਰਲੀ ਜਿਹੜੀ ਡਿਮਾਂਡ ਹੈ ਜਿਨ੍ਹਾਂ ਵਿੱਚ MSP guarantee ਕਾਨੂੰਨ, ਫਸਲਾਂ ਵਾਲਾ ਮੈਟਰ ਜਾਂ ਹੋਰ, ਉਹ ਸਾਰਿਆਂ ਦੀ ਚਰਚਾ ਹੋਏਗੀ, ਸੁਭਾਵਿਕ ਹੀ ਹੈ। ਕਹਿਣ ਦਾ ਭਾਵ ਕਿ ਮਾਮਲਾ ਅੱਗੇ ਜ਼ਰੂਰ ਵਧਿਆ, ਜਿਵੇਂ ਨਵਾਂ ਸਾਲ ਅੱਗੇ ਆਇਆ, ਨਵਾਂ ਸਾਲ ਚੜ੍ਹਿਆ, ਤੇ ਇੱਦਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਇਹ ਨਵੀਂ ਗੱਲ ਹੈ। ਬਿਲਕੁਲ ਜੀ।
ਭਿੰਡਰ ਸਾਹਿਬ, ਇਵੇਂ ਹੈ ਕਿ ਦੇਖੋ, ਅਜੇ ਤਾਂ ਜਿਹੜਾ ਸਿਰਫ ਗੱਲਬਾਤ ਸ਼ੁਰੂ ਕਰਨ ਲਈ ਹੀ ਉਹਨਾਂ ਨੇ ਮੈਡੀਕਲ ਸਹੂਲਤ ਲੈਣ ਲਈ ਹਾਂ ਕਰਤੀ। ਹੁਣ ਇਹਦੇ 'ਚ ਕੀ ਜ਼ੋਰ ਲੱਗਦਾ ਕੇਂਦਰ ਸਰਕਾਰ ਦਾ?
ਜੀ।
ਮੰਗਾਂ ਮੰਨਣੀਆਂ ਨਹੀਂ ਮੰਨਣੀਆਂ, MSP ਦੀ ਕਾਨੂੰਨੀ ਗਰੰਟੀ ਦੇਣੀ ਜਾਂ ਨਹੀਂ ਦੇਣੀ, ਉਹ ਇੱਕ ਅਗਲਾ ਪ੍ਰੋਸੈਸ।
ਹਾਂ ਬਿਲਕੁਲ। ਹਾਂ ਹਾਂ, ਇਹ ਹਿਊਮਨ ਬੀਇੰਗ ਵੀ ਇਹਦੇ 'ਚ। ਬਿਲਕੁਲ ਜੀ।
ਬਿਲਕੁਲ, ਹੁਣ ਤਾਂ ਘੱਟੋ ਘੱਟ ਜੇ ਹੁਣ Jagjit Singh Dallewal ਕਹਿ ਰਹੇ ਨੇ ਭਾਈ ਸਾਡੇ ਨਾਲ ਗੱਲ ਕਰ ਲਓ ਸਾਡੀਆਂ ਜਥੇਬੰਦੀਆਂ ਨਾਲ, ਤੇ ਅਸੀਂ ਡਾਕਟਰੀ ਸਹੂਲਤ ਲੈ ਸਕਦੇ ਹਾਂ, ਤਾਂ ਕੀ ਜ਼ੋਰ ਲੱਗਦਾ ਤੁਰੰਤ ਬੁਲਾ ਲੈਣ ਉਹਨਾਂ ਨੂੰ, ਤਾਂ ਅੱਜ ਹੀ ਬੁਲਾ ਲੈਣਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ।
ਹੂੰ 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 ਹੂੰ। ਹਾਂ ਬਿਲਕੁਲ।
ਗੱਲਬਾਤ ਪਹਿਲਾਂ ਵੀ ਤਾਂ ਜਦੋਂ ਦਿੱਲੀ 'ਚ Morcha ਚੱਲਿਆ ਸੀ, ਦੋਵੇਂ ਧਿਰਾਂ ਦਰਮਿਆਨ ਕਿੰਨੀ ਵਾਰੀ ਗੱਲਾਂ ਬਾਤਾਂ ਹੋਈਆਂ।
ਹਾਂ ਬਿਲਕੁਲ, ਦਫ਼ਤਰਾਂ ਦੇ ਵਿੱਚ ਸਕੱਤਰ ਬੈਠੇ ਨੇ, ਉਹਨਾਂ ਨੂੰ ਕਹੋ ਭਾਈ ਉੱਠੋ ਉਤਰੋ। ਬਿਲਕੁਲ।
ਹਾਂ ਜੀ ਬਿਲਕੁਲ, ਸਕੱਤਰ ਦੇ ਨਾਲ ਖੇਤੀਬਾੜੀ ਮੰਤਰੀ ਵੀ ਸ਼ਾਮਲ ਹੋ ਸਕਦੇ ਆ ਉਹਦੇ 'ਚ ਕੋਈ ਜਿਹੜਾ
ਹਾਂ, ਮੰਤਰੀ ਸਾਹਿਬ ਵੀ ਲੋਕਾਂ ਦੇ ਨੁਮਾਇੰਦੇ ਹੀ ਹੈ, ਕਿਹੜੇ ਉਹ ਬਾਹਰੋਂ ਅਰਸ਼ਾਂ ਥੋੜ੍ਹਾ ਉਤਰੇ ਆ ਜੀ।
ਬਿਲਕੁਲ ਜੀ, ਤੇ ਕਿਸਾਨਾਂ ਲਈ ਤਾਂ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਕਿਸਾਨ ਦੇਸ਼ ਦਾ ਢਿੱਡ ਭਰਦਾ ਹੈ, ਦੇਸ਼ ਦਾ ਅੰਨਦਾਤਾ ਹੈ।
ਹੂੰ।
ਜੇ ਹੈਗਾ ਦੇਸ਼ ਵਾਸੀ ਜਿਹੜੇ ਖਾਣਾ ਖਾ ਰਹੇ ਨੇ, ਉਹ ਕਿਸਾਨਾਂ ਦੇ ਖੇਤਾਂ 'ਚ ਪੈਦਾ ਹੁੰਦਾ ਸਾਰਾ ਕੁਛ। ਤੇ ਕਿੰਨੇ ਲੰਬੇ ਸਬਰ ਤੇ ਸੰਤੋਖ ਨਾਲ ਕਿਸਾਨ ਧਰਨੇ ਦੇ ਰਹੇ ਨੇ, ਭਾਵੇਂ Shambhu ਹੈ, Khanauri ਹੈ, 10 ਮਹੀਨੇ ਉੱਥੇ ਹੋ ਚੁੱਕੇ ਨੇ ਤੇ 37ਵਾਂ ਦਿਨ ਅੱਜ Dallewal ਸਾਹਿਬ ਨੂੰ ਹੋ ਗਿਆ।
ਜੀ ਜੀ ਬਿਲਕੁਲ।
72 ਸਾਲ ਦੀ ਉਮਰ ਹੈ ਉਹਨਾਂ ਦੀ, ਕੈਂਸਰ ਦੇ ਗੰਭੀਰ ਰੋਗ ਤੋਂ ਪੀੜਤ ਨੇ।
ਅੱਛਾ ਚਿੱਲਾ ਸਾਹਿਬ, ਅੱਜ 37ਵਾਂ ਦਿਨ ਹੋ ਗਿਆ, ਕਹਿਣ ਦਾ ਭਾਵ ਕਿ ਸਵਾ ਮਹੀਨਾ ਨੇੜੇ ਲੱਗ ਗਿਆ ਜੀ।
ਜੀ ਜੀ, ਤੇ ਕੈਂਸਰ ਦੇ ਰੋਗ ਤੋਂ ਪੀੜਤ ਨੇ ਉਹ। ਫਿਰ ਨੰਬਰ 2, ਉਹਨਾਂ ਦੇ ਬਹੁਤ ਸਾਰੇ ਜਿਹੜੇ ਅੰਗ ਨੇ ਸਰੀਰ ਦੇ, ਉਹ ਉਹਨਾਂ ਨੂੰ ਉਹ ਜਵਾਬ ਦੇ ਰਹੇ ਨੇ।
ਹੂੰ ਜੀ। ਹੂੰ।
ਤੇ ਜਿਹੜੇ ਡਾਕਟਰ ਨੇ,
ਹਾਂ, ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ 'ਤੇ ਗੱਲ ਵੀ ਕਹੀ ਹੈ ਕਿ ਇਹ ਹੱਡੀਆਂ ਦੀ ਮੁੱਠ ਹੀ ਬਣ ਚੁੱਕੇ ਨੇ Dallewal, ਹਾਲਾਤ ਕਾਫੀ ਨਾਜ਼ੁਕ ਨੇ ਉਹਨਾਂ ਦੀ ਜਿਹੜੀ ਕਿ।
ਬਿਲਕੁਲ ਜੀ, ਤੇ ਡਾਕਟਰ ਜਿਹੜੇ ਹੈਗੇ ਨੇ ਚਿੰਤਤ ਨੇ, ਕਿਉਂਕਿ ਬਹੁਤ ਸਾਰੇ ਔਰਗਨ ਜਿਹੜੇ ਕੰਮ ਨਹੀਂ ਕਰ ਰਹੇ, ਫਿਰ ਉਹ 37 ਦਿਨਾਂ ਤੋਂ ਨਾ ਕੋਈ ਖੁਰਾਕ ਮਿਲੀ ਹੋਵੇ ਤਾਂ ਬਹੁਤ ਔਖਾ ਰਹਿੰਦਾ ਇਸ ਗੱਲ ਲਈ।
ਹੂੰ ਜੀ। ਹੂੰ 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 ਜੀ ਜੀ।
ਸੋ ਇਸ ਕਰਕੇ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਆਪਣੇ ਦੇਸ਼ ਦੇ ਜਿਹੜੇ ਅੰਨਦਾਤਾ ਨੇ ਉਹਨਾਂ ਪ੍ਰਤੀ ਥੋੜ੍ਹਾ ਗੰਭੀਰ ਹੋਵੇ, ਉਹਨਾਂ ਪ੍ਰਤੀ ਕੋਈ ਸਹੋਦਰਤਾ ਰੱਖੇ, ਉਹਨਾਂ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਹੈ ਉਸ ਨੂੰ ਠੀਕ ਕਰੇ ਕੇਂਦਰ ਸਰਕਾਰ। ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮੰਗਾਂ ਵੀ ਕਿਹੜਾ ਨਵੀਆਂ ਨੇ ਕੋਈ ਜਗਜੀਤ ਸਿੰਘ Dallewal ਦੀ ਮੰਗ ਤਾਂ ਉਹੀ ਹੈ ਨਾ।
ਹਾਂ, ਉਹ ਕੇਂਦਰ ਨਾਲ ਪਹਿਲਾਂ ਟੇਬਲ ਟਾਕ ਹੁੰਦੀ ਰਹੀ ਹੈ ਅਜਿਹੇ ਸਾਰੇ ਮੰਗ।
ਬਿਲਕੁਲ ਜੀ, ਤੇ ਉਹੀ ਮੰਗ ਹੈ ਜਿਹੜੀ ਪ੍ਰਧਾਨ ਮੰਤਰੀ ਨੇ ਗਲਤੀ ਮੰਨ ਕੇ ਐਲਾਨੀ ਸੀ ਵੀ ਜਿਸ ਦਿਨ ਉਹਨਾਂ ਨੇ ਗੁਰਪੁਰਬ ਨੂੰ ਪਿਛਲੇ 2021 ਚ ਗੁਰਪੁਰਬ ਦੇ ਵਾਲੇ ਦਿਨ ਇਹ ਐਲਾਨ ਕੀਤਾ ਸੀ ਕਿ ਮੇਰੇ ਸੇ ਗਲਤੀ ਹੋਈ ਹੈ ਤਿੰਨ ਕਾਲੇ ਕਾਨੂੰਨਾਂ ਬਾਰੇ।
ਹੂੰ
ਤੇ ਜੇ ਤੁਸੀਂ ਗਲਤੀ ਮੰਨ ਕੇ ਤੁਸੀਂ MSP ਦੀ ਗੱਲ ਕਹੀ ਸੀ ਵੀ ਅਸੀਂ ਦੇਵਾਂਗੇ, MSP ਲਈ ਕਮੇਟੀ ਬਣਾਵਾਂਗੇ, ਤੁਹਾਨੂੰ ਦੇਵਾਂਗੇ, ਸਾਰੇ ਦੇਸ਼ ਵਾਸੀਆਂ ਨੂੰ MSP ਦੀ ਕਾਨੂੰਨੀ ਗਰੰਟੀ ਦੇਵਾਂਗੇ, ਤੇ ਫਿਰ ਹੁਣ ਹਰਜ ਕੀ ਹੈ ਦੇਣ ਦਾ?
ਹੂੰ ਜੀ। ਹੂੰ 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 ਹੂੰ।
ਅੜੀਅਲ ਵਤੀਰਾ ਛੱਡ ਕੇ ਉਹਨਾਂ ਨੂੰ ਚਾਹੀਦਾ ਹੈ ਕਿ ਨੇੜੇ ਲਾਣ ਇਹਨਾਂ ਗੱਲਾਂ ਨੂੰ ਤੇ ਕਿਸਾਨ ਜਥੇਬੰਦੀਆਂ ਨਾਲ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਨ, ਨਹੀਂ ਤਾਂ ਫਿਰ।
ਹਾਂ ਬਿਲਕੁਲ। ਆਪਣਾ ਚਲਾ ਸਾਹਿਬ, ਇਹ ਜਿਹੜਾ Dallewal ਦਾ ਮਰਨ ਵਰਤ ਹੈ, ਕਹਿਣ ਦਾ ਭਾਵ ਕਿ ਸਵਾ ਮਹੀਨੇ ਦੇ ਨੇੜੇ ਢੁੱਕਣ ਲੱਗਾ ਹੈ, ਤਾਂ ਇਹਦੀ ਹੁਣ ਚਰਚਾ ਵੱਡੇ ਪੱਧਰ ਉੱਤੇ ਮੀਡੀਆ ਐਂਗਲ ਉੱਤੇ ਦੇਸ਼ ਭਰ ਦੇ ਵਿੱਚ ਤੇ ਕਹਿਣ ਦਾ ਭਾਵ ਕਿ ਦੇਸ਼ ਤੋਂ ਬਾਹਰ ਇੰਟਰਨੈਸ਼ਨਲ ਪੱਧਰ ਉੱਤੇ ਹੋਣ ਲੱਗੀ ਹੈ।
ਬਿਲਕੁਲ।
Shambhu, Khanauri ਤੇ ਜਿਹੜਾ ਰਤਨਗੜ੍ਹ, ਇਹਨਾਂ ਤਿੰਨਾਂ ਉੱਤੇ ਜਿਹੜਾ ਇਹ Morcha ਇੰਨੀ ਦਿਨੀ ਭਖਿਆ ਹੋਇਆ, ਖਾਸ ਕਰਕੇ ਜਿਹੜਾ ਕੇਂਦਰ ਬਿੰਦੂ ਹੈ ਉਹ ਇੰਨੀ ਦਿਨੀ Khanauri ਹੈ। ਤੇ Khanauri Border ਉੱਤੇ ਇਸ ਤੋਂ ਪਹਿਲਾਂ ਬਿਹਾਰ ਦਾ ਇੱਕ ਵੱਡਾ ਵਫਦ ਬੈਠਿਆ ਹੋਇਆ ਹੈ ਲੰਮੇ ਸਮੇਂ ਤੋਂ, ਤੇ ਅੱਜ ਕੇਰਲਾ ਤੋਂ ਇੱਕ ਕਿਸਾਨਾਂ ਦਾ ਵਫਦ ਉੱਥੇ ਪਹੁੰਚ ਰਿਹਾ। ਤਾਮਿਲਨਾਡੂ ਦੇ ਵਿੱਚ ਵੱਡੇ ਪੱਧਰ ਉੱਤੇ ਇਸ ਸੰਘਰਸ਼ ਦੀ ਹਮਾਇਤ ਹੈ। ਪਿਛਲੇ ਸਮੇਂ ਜਦੋਂ ਭਾਰਤ ਬੰਦ ਹੁੰਦਾ ਤਾਂ ਉੱਥੇ ਇੱਕ ਵੱਡਾ ਸਮਰਥਨ ਜਿਹੜਾ ਇਸ ਸੰਘਰਸ਼ ਦੇ ਹੱਕ ਦੇ ਵਿੱਚ ਹੁੰਦਾ ਹੈ। ਕਹਿਣ ਦਾ ਭਾਵ ਕਿ ਕੇਂਦਰ ਸਰਕਾਰ ਉੱਤੇ ਵਾਕਈ ਇੱਕ ਕਿਸਾਨੀ ਦਾ, ਦੇਸ਼ ਭਰ ਦੀ ਕਿਸਾਨੀ ਦਾ ਉਹ ਚੁਫੇਰਿਓਂ ਇੱਕ ਦਬਾਅ ਵੀ ਬਣਨ ਲੱਗਾ। ਜੀ ਚਲਾ ਸਾਹਿਬ।
ਮਨਦੀਪ ਜੀ, ਜਿਹੜਾ ਤੁਸੀਂ ਸਟੇਟਾਂ ਦਾ ਜ਼ਿਕਰ ਕੀਤਾ, ਇਸ ਤੋਂ ਬਿਨਾਂ ਦੇਖੋ Haryana ਦੀਆਂ ਖਾਪ ਪੰਚਾਇਤਾਂ ਵੱਡਾ ਰੋਲ ਨਿਭਾਉਂਦੀਆਂ ਨੇ।
ਜੀ ਹਾਂ, ਵਿੱਚ ਉਹ ਨੈਚੁਰਲੀ ਉਹ ਤਾਂ ਪਹਿਲਾਂ ਨਿਭਾ ਹੀ ਰਹੀਆਂ ਨੇ। ਬਿਲਕੁਲ ਜੀ।
ਉਹ ਹਮਦਰ ਉਹ ਕਹਿ ਕੇ ਗਈਆਂ ਨੇ, ਜਿਹੜਾ ਟਿਕੈਤ ਨੇ, ਰਕੇਸ਼ ਟਿਕੈਤ, ਕਿੰਨੇ ਵੱਡੇ ਕਿਸਾਨਾਂ ਦੇ ਲੀਡਰ ਨੇ, ਉਹ ਇੱਥੇ ਆ ਚੁੱਕੇ ਨੇ। ਇੱਥੇ ਰਾਜਸਥਾਨ ਤੋਂ ਤੇ ਹੋਰ ਥਾਵਾਂ ਤੋਂ ਵੀ ਲਗਾਤਾਰ ਜਾਣੀ ਕਿ ਜਿਹੜੇ ਉਹਨਾਂ ਦੇ ਵਫਦ ਨੇ ਉਹ ਆ ਰਹੇ ਨੇ।
ਹੂੰ।
ਤੇ ਇਸੇ ਤਰ੍ਹਾਂ Punjab ਦੀਆਂ ਤਾਂ ਸਾਰੀਆਂ ਹੁਣ ਧਾਰਮਿਕ, ਸਮਾਜਿਕ, ਰਾਜਨੀਤਿਕ ਸਾਰੀਆਂ ਜਥੇਬੰਦੀਆਂ Dallewal ਦੀ ਸਪੋਰਟ ਕਰ ਰਹੀਆਂ ਨੇ। ਆਪਾਂ ਦੇਖ ਹੀ ਲਿਆ 30 ਤਰੀਕ ਨੂੰ ਸਾਰਾ ਕੁਝ ਕਿ
ਹਾਂ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਪੋਰਟ ਹੈ, ਭਾਵੇਂ ਉਹਨਾਂ ਦੇ ਅਲੱਗ-ਥਲੱਗ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਪਰੰਤੂ ਮਾਮਲਾ ਤਾਂ ਕਿਸਾਨੀ ਦਾ ਹੈ, ਮੰਗਾਂ ਜਦੋਂ ਸੇਮ ਨੇ ਤਾਂ ਫਿਰ ਬਿਲਕੁਲ।
ਜੀ ਵੀ ਬਿਲਕੁਲ। ਤੇ ਇਸ ਕਰਕੇ ਹੁਣ 4 ਜਨਵਰੀ ਨੂੰ ਇੱਥੇ ਕਿਸਾਨ ਮਹਾਪੰਚਾਇਤ ਵੀ ਹੋ ਰਹੀ ਹੈ, ਉਹਦੇ 'ਚ ਬਹੁਤ ਵੱਡਾ ਇਕੱਠ ਜੁੜੂਗਾ। ਹੋ ਸਕਦਾ ਫਿਰ ਉੱਥੇ ਕੋਈ ਹੋਰ ਵੱਡਾ ਐਕਸ਼ਨ ਲੈਣ ਲਈ ਜਥੇਦਾਰੀਆਂ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਮਜਬੂਰ ਨਾ ਹੋਣਾ ਪਵੇ। ਇਸ ਕਰਕੇ
ਬਿਲਕੁਲ, ਉਹ ਕਿਸਾਨ ਮਹਾਪੰਚਾਇਤ ਦੀ ਤਿਆਰੀ ਵੱਡੇ ਪੱਧਰ ਉੱਤੇ ਇੰਨੀ ਦਿਨੀ ਕਿਸਾਨ ਫੋਰਮ।
ਕਹਿੰਦੇ ਉਹਦੇ 'ਚ ਸਾਰੇ ਦੇਸ਼ ਭਰ ਤੋਂ ਬਹੁਤ ਵੱਡੀ ਗਿਣਤੀ 'ਚ ਕਿਸਾਨ ਆ ਰਹੇ ਨੇ। ਹਾਲਾਂਕਿ ਉਸੇ ਦਿਨ ਇੱਕ ਕਿਸਾਨ ਪੰਚਾਇਤ, ਸੰਯੁਕਤ Kisan Morcha ਕਿਸਾਨ ਮਹਾਪੰਚਾਇਤ ਟੋਹਾਣੇ 'ਚ ਵੀ ਕਰ ਰਿਹਾ ਹੈ। ਤੇ ਹੁਣ
ਅੱਛਾ, ਐਸਕੇਐਮ ਵੱਲੋਂ ਬਿਲਕੁਲ ਉੱਥੇ ਓਕੇ ਜੀ।
ਉੱਥੇ ਟੋਹਾਣੇ ਹੋ ਰਹੀ ਹੈ, ਦੋ ਕਿਸਾਨ ਪੰਚਾਇਤਾਂ ਹੋ ਰਹੀਆਂ ਨੇ ਇੱਕੋ ਦਿਨ। ਕਿਤੇ ਨਾ ਕਿਤੇ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਵਿੱਚ ਆਪਸੀ ਜਿਹੜੀ ਹੈਗੇ ਮਤਭੇਦ, ਉਹਨਾਂ ਦੀ ਕਹਾਣੀ ਵੀ ਪੇਸ਼ ਕਰ ਰਹੀਆਂ ਨੇ ਇੱਕੋ ਦਿਨ 'ਚ ਦੋ ਕਿਸਾਨ ਪੰਚਾਇਤ ਮਹਾਪੰਚਾਇਤਾਂ ਦਾ ਹੋਣਾ।
ਓਕੇ, ਅਜਿਹੀ ਵਜ੍ਹਾ ਹੀ ਜਦੋਂ ਫਿਰ ਸਰਕਾਰਾਂ ਨੂੰ, ਹਕੂਮਤਾਂ ਨੂੰ ਕੁਛ ਸਾਹ ਮਿਲ ਜਾਂਦਾ ਨਾ ਜੀ।
ਜੀ। ਪਰ ਇਸ ਦੇ ਬਾਵਜੂਦ ਜਿਹੜੀ, ਕਿਉਂਕਿ ਹੁਣ ਬਹੁਤ ਹਮਦਰਦੀ ਹੋਈ ਪਈ ਹੈ ਕਿਸਾਨਾਂ ਨੂੰ, ਖਾਸ ਕਰਕੇ ਹਰ ਵਰਗ ਨੂੰ Punjab ਦੇ ਨੂੰ ਤਾਂ ਬਹੁਤ ਵੱਡੀ ਪੱਧਰ ਤੇ Jagjit Singh Dallewal ਨਾਲ ਉਹਨਾਂ ਦੇ ਮਰਨ ਵਰਤ ਤੋਂ ਹਰ ਕੋਈ ਚਿੰਤਤ ਹੈ ਕਿ ਕਿਤੇ ਨੁਕਸਾਨ ਨਾ ਹੋ ਜਾਵੇ, ਕਿਉਂਕਿ ਜਿਹੜੇ ਲੀਡਰ ਹੁੰਦੇ ਨੇ ਨਾ ਜੀ ਪਿੰਡਰ ਸਾਹਿਬ, ਇੱਕ ਦਿਨ 'ਚ ਨਹੀਂ ਬਣਦੇ ਇਹ।
ਹੂੰ ਜੀ ਜੀ। ਜੀ। ਹੂੰ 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 ਜੀ।
ਸਾਰੀ ਉਮਰ ਦਾ ਤਜਰਬਾ, ਸਾਰੀ ਉਮਰ ਦਾ ਜਿਹੜਾ ਬਿਲਕੁਲ ਗਰਾਊਂਡ ਲੈਵਲ ਤੋਂ ਉੱਚੇ ਲੈਵਲ ਤੇ ਜੇ ਪਹੁੰਚਦੇ ਨੇ ਤਾਂ ਉਹਦੇ ਪਿੱਛੇ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ, ਜ਼ਿੰਦਗੀ ਦੇ ਤਜਰਬੇ, ਜ਼ਿੰਦਗੀ ਦੀ ਮਿਹਨਤ, ਮੁਸ਼ੱਕਤ, ਗਰਮੀਆਂ ਤੇ ਸਰਦੀਆਂ 'ਚ ਖੇਤਾਂ 'ਚ ਚਲਾਈਆਂ ਕਹੀਆਂ ਜਾਂ ਘਰ ਘਰ ਪਿੰਡ ਪਿੰਡ ਘੁੰਮ ਕੇ ਆਪਣੀ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਬਹੁਤ ਸਾਰਾ ਕੁਝ ਉਹਨਾਂ ਦੇ ਪਿੱਛੇ ਪਿਆ ਹੁੰਦਾ ਉਹਨਾਂ ਦੀ ਸਾਰੀ ਜ਼ਿੰਦਗੀ ਜੋ ਉਹਨਾਂ ਲਈ।
ਬਿਲਕੁਲ, ਉਹ ਘਸ-ਘਸ ਕੇ ਉਹ ਆਪਣੀ ਉਸ ਪੋਜੀਸ਼ਨ ਤੇ ਪਹੁੰਚੇ ਹੁੰਦੇ ਆ। ਬਿਲਕੁਲ ਬਿਲਕੁਲ। ਬਿਲਕੁਲ, ਇਹ ਮੰਨਿਆ ਜਾਂਦਾ ਕਿ ਲੀਡਰ ਦਾ ਇੱਕ ਆਮ ਮਨੁੱਖ ਨਾਲੋਂ ਵੱਧ ਮੁੱਲ ਹੁੰਦਾ ਹੈ। ਕਹਿਣ ਦਾ ਭਾਵ ਕਿ ਉਹ ਬਹੁਤ ਸਾਰੇ ਮਾਹੌਲ ਦੇ ਵਿੱਚੋਂ ਲੰਘ ਕੇ ਉਹ ਜਦੋਂ ਉੱਪਰ ਜਾਂਦਾ ਹੈ ਤਾਂ ਬਹੁਤ ਕੁਝ ਤਜਰਬੇ ਉਹਦੇ ਕੋਲ ਹੁੰਦੇ ਨੇ। ਜੀ।
ਤੇ ਖਾਸ ਕਰਕੇ Dallewal ਲਗਭਗ ਕਹਿੰਦੇ 45-50 ਸਾਲ ਤੋਂ ਉਹ ਸਰਗਰਮ ਨੇ ਤੇ ਪਿੰਡ ਪੱਧਰ ਤੋਂ ਸ਼ੁਰੂ ਹੋ ਕੇ ਅੱਜ ਉਹ ਸੂਬੇ ਦੇ ਪ੍ਰਧਾਨ ਨੇ ਆਪਣੀ ਯੂਨੀਅਨ ਦੇ, ਜਿਹੜੀ ਉਹਨਾਂ ਦੀ ਭਾਰਤੀ Kisan Union ਏਕਤਾ ਸਿੱਧੂਪੁਰ ਹੈ।
ਬਿਲਕੁਲ, ਉਹ ਵੀ ਕਹਿਣ ਦਾ ਭਾਵ ਕਿ ਜਿਹੜੇ ਕਿਰਤੀ ਕਿਸਾਨ ਮਜ਼ਦੂਰ ਉਹਨਾਂ ਦੀ ਜਥੇਬੰਦੀ ਹੋਵੇ, ਇੱਕ ਆਮ ਸਿਆਸਤ ਤੋਂ ਗੱਲ ਵੱਖਰੀ ਹੈ। ਜੀ।
ਬਿਲਕੁਲ, ਪਰ ਇਸ ਦੇ ਨਾਲ ਦੇਖੋ ਠੀਕ ਹੈ, Punjab ਸਰਕਾਰ ਨੇ ਕੱਲ ਬਹੁਤ ਸੁੱਖ ਦਾ ਸਾਹ ਤਾਂ ਲਿਆ ਜਦੋਂ ਉਹਨਾਂ ਨੂੰ ਜਿਹੜਾ 2 ਦਿਨ ਦੀ ਮੋਹਲਤ ਮਿਲ ਗਈ, ਜਿਹੜਾ ਉਹਨਾਂ ਦੇ ਖਿਲਾਫ ਮੁੱਖ ਸਕੱਤਰ ਤੇ ਡੀਜੀਪੀ ਖਿਲਾਫ ਮਾਣਹਾਨੀ ਦੀ ਪਟੀਸ਼ਨ ਦੀ ਸੁਣਵਾਈ ਹੋ ਰਹੀ ਸੀ, ਪਰ ਹਜੇ ਵੀ ਉਹਨਾਂ ਦੀ ਜਿਹੜਾ ਮੋਢਾ ਹੈ ਪੂਰੀ ਤਰ੍ਹਾਂ ਬਾਹਰ ਨਹੀਂ ਆਇਆ।
ਹਾਂਜੀ ਜੀ। ਹੂੰ ਹੂੰ ਜੀ।
ਹਲੇ ਵੀ ਜਵਾਬਦੇਹੀ ਉਹਨਾਂ ਦੀ ਕਾਇਮ ਹੈ ਤੇ ਕਿਹਾ ਗਿਆ ਸੁਪਰੀਮ ਕੋਰਟ ਵੱਲੋਂ ਕਿ 2 ਤਰੀਕ ਨੂੰ ਭਾਈ ਤੁਸੀਂ ਡੀਜੀਪੀ ਨੂੰ ਤੇ ਜਿਹੜੇ ਹੈਗੇ ਨੇ ਮੁੱਖ ਸਕੱਤਰ Punjab ਦੇ ਵੀ ਤੁਸੀਂ 2 ਤਰੀਕ ਨੂੰ ਫੇਰ ਸਾਡੇ ਨਾਲ ਜੁੜੇ ਰਹਿਣਾ ਹੈ ਜਦੋਂ ਸੁਣਵਾਈ ਹੋਊਗੀ।
ਓਕੇ ਜੀ।
ਇਸ ਕਰਕੇ 2 ਤਰੀਕ ਤੋਂ ਪਹਿਲਾਂ ਹੁਣ ਜੇ ਕੇਂਦਰ ਨਹੀਂ ਕੋਈ ਗੱਲਬਾਤ ਕਰਦਾ ਤਾਂ Punjab ਸਰਕਾਰ ਕੀ ਕਰੂਗੀ ਡਾਕਟਰੀ ਸਹੂਲਤ ਦੇਣ ਲਈ, ਹੁਣ ਇਹ ਵੀ ਦੇਖਣਾ ਪਊਗਾ ਆਪਾਂ ਨੂੰ।
ਹੂੰ ਹੂੰ ਜੀ ਜੀ।
ਇਹ ਭਾਵੇਂ ਜਿਹੜਾ ਪਿਛਲੇ ਦਿਨ ਕਿਹਾ ਜਾ ਰਿਹਾ ਸੀ ਕਿ 5 ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਹੋਊਗੀ, Dallewal ਨੂੰ ਜ਼ਬਰਦਸਤੀ ਚੁੱਕ ਲੈਣਗੇ, ਆਪਾਂ ਨੇ ਪਹਿਲਾਂ ਵੀ ਇੱਕ ਦਿਨ ਡਿਸਕਸ ਕੀਤਾ ਸੀ ਕਿ ਨਹੀਂ ਕਰਨਗੇ ਜ਼ਬਰਦਸਤੀ, Punjab ਦੀ ਸਰਕਾਰ ਲਈ ਬਹੁਤ ਔਖਾ ਹੈ ਕਰਨਾ, ਕਿਉਂਕਿ Punjab ਤਾਂ ਖੇਤੀ ਆਧਾਰਿਤ ਸੂਬਾ ਹੈ ਤੇ Punjab ਸਰਕਾਰ ਨੇ ਤਾਂ ਦੇਖ ਵੀ ਲਿਆ 30 ਤਰੀਕ ਨੂੰ ਕਿ ਜੇ ਇੱਕ ਥਾਂ ਤੇ ਬੰਦ ਦਾ ਸੱਦਾ ਦਿੱਤਾ ਸੀ ਜਥੇਬੰਦੀ ਨੇ ਤਾਂ 15 ਥਾਵਾਂ ਤੇ ਬੰਦ ਹੋਇਆ ਉਹਦੇ ਜ਼ਿਲ੍ਹੇ 'ਚ, ਹਰ ਜ਼ਿਲ੍ਹੇ 'ਚ।
ਜੀ ਜੀ, ਬਿਲਕੁਲ ਬਿਲਕੁਲ, ਤੁਹਾਡਾ ਕਥਨ ਸੀ। ਜੀ। ਹੂੰ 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 ਜੀ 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 ਜੀ। ਬਿਲਕੁਲ।
ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ Punjab ਸਰਕਾਰ ਕੋਈ ਅਜਿਹਾ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਨਾਲ ਕਰੇਗੀ, ਪਰ Punjab ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਕਿ ਜਿਹੜੇ ਉਹਨਾਂ ਨੂੰ 2 ਦਿਨ ਮਿਲੇ ਨੇ, ਖਾਸ ਕਰਕੇ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, ਕੱਲ੍ਹ ਨੂੰ ਤਾਂ ਫੇਰ ਸੁਣਵਾਈ ਹੋਣੀ ਹੈ ਤੇ ਅੱਜ ਦਾ ਦਿਨ ਉਹਨਾਂ ਲਈ ਬਹੁਤ ਅਹਿਮ ਹੈ।
ਹੂੰ
ਤੇ ਮੈਨੂੰ ਲੱਗਦਾ ਹੈ ਕਿ ਜਿਹੜੇ Punjab ਦੇ ਆਗੂ ਨੇ ਆਮ ਆਦਮੀ ਪਾਰਟੀ ਦੇ ਜਿਹੜੀ ਸਰਕਾਰ ਚਲਾ ਰਹੇ ਨੇ, ਭਾਵੇਂ ਭਗਵੰਤ ਮਾਨ ਹੋਣ, ਭਾਵੇਂ ਜਿਹੜੇ ਉਹਨਾਂ ਦੇ ਮੰਤਰੀ ਮੰਡਲ ਦੇ ਸਮੂਹ ਹੋਵੇ, ਕਿਉਂਕਿ ਉਹਨਾਂ ਦੇ ਜਿਹੜਾ ਕੌਮੀ ਪ੍ਰਧਾਨ ਹੈ ਅਰਵਿੰਦ ਕੇਜਰੀਵਾਲ, ਉਹ ਰਹਿੰਦੇ ਨੇ ਦਿੱਲੀ।
ਹੂੰ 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 ਜੀ।
ਤੇ ਫਿਰ ਜਿਹੜੇ ਲੀਡਰ ਹੁੰਦੇ ਨੇ ਨਾ ਜੀ, ਉਹ ਆਪਣੇ ਵੱਡੇ ਲੀਡਰ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਜ਼ਰੂਰ ਉਹਨਾਂ ਦੇ ਬਰੂਹਾਂ ਤੇ ਜਾਂਦੇ ਨੇ ਉਹ।
ਬਿਲਕੁਲ, ਇੱਕ ਪਿਰਤ ਹੈ। ਜੀ।
ਤੇ ਹੋ ਸਕਦਾ ਹੈ ਅੱਜ Punjab ਦੇ ਮੁੱਖ ਮੰਤਰੀ ਜਾਂ ਬਾਕੀ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵਧਾਈ ਦੇਣ ਲਈ, ਉਹਨਾਂ ਦਾ ਮੂੰਹ ਮਿੱਠਾ ਕਰਾਉਣ ਲਈ ਨਵੇਂ ਸਾਲ 'ਚ ਹੋ ਸਕਦਾ ਦਿੱਲੀ ਜਾਣ ਵੀ, ਤੇ ਜੇ ਉਹ ਦਿੱਲੀ ਹੋ ਸਕਦਾ ਪਹੁੰਚ ਗਏ ਹੋਣ, ਤੇ ਜੇ ਉਹ ਦਿੱਲੀ ਜਾਂਦੇ ਨੇ ਤਾਂ ਕਿਰਪਾ ਕਰਕੇ ਉਹ ਜਿਹੜਾ Punjab ਦਾ ਧਰਤੀ ਪੁੱਤਰ Jagjit Singh Dallewal ਜਿਹੜਾ 37 ਦਿਨਾਂ ਤੋਂ ਮਰਨ ਵਰਤ ਤੇ ਹੈ, ਉਹਨਾਂ ਦੇ ਲਈ ਉਹ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਗ੍ਰਹਿ ਮੰਤਰੀ ਜਾਂ ਖੇਤੀਬਾੜੀ ਮੰਤਰੀ ਨੂੰ ਵੀ ਮਿਲ ਲੈਣ ਅੱਜ ਗਏ ਹੋਏ ਜੇ ਉਹ ਜਾਂਦੇ ਨੇ, ਤਾਂ ਕਿ ਜਿਹੜੀ ਸੈਂਟਰ ਨਾਲ ਗੱਲਬਾਤ ਵਾਲੀ ਵਿਚੋਲਗੀ ਹੈ ਹਜੇ ਨਹੀਂ ਨਿਭਾ ਰਿਹਾ ਪੂਰੀ ਜਿਹੜਾ Punjab ਸਰਕਾਰ ਹੈ।
ਹਾਂ, ਹੋ ਸਕਦਾ ਪਹੁੰਚ ਵੀ ਗਏ ਹੋਣ। ਜੀ। ਹੂੰ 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 ਓਕੇ। ਜੀ ਜੀ।
ਹਾਲੇ ਵੀ ਕਿਹਾ ਜਾ ਰਿਹਾ ਸੀ ਭਾਵੇਂ 2 ਦਿਨ ਪਹਿਲਾਂ ਕਿ ਮੁੱਖ ਮੰਤਰੀ Punjab Dallewal ਨੂੰ ਮਿਲਣ ਆਉਣਗੇ, ਪਰ ਨਹੀਂ ਆਏ।
ਹੂੰ ਜੀ।
ਆਸਟ੍ਰੇਲੀਆ ਜਾਂਦੇ ਨੇ ਉਹ, ਪਰ ਉਹਨਾਂ ਦੇ ਜਿਹੜਾ ਕਾਰਾਂ ਦਾ ਮੂੰਹ ਹੈ ਜੇ ਪਟਿਆਲੇ ਤੋਂ Khanauri ਵੱਲ, ਢਾਬੀ ਗੁੱਜਰਾਂ ਵੱਲ ਹਾਲੇ ਵੀ ਨਹੀਂ ਹੋਇਆ।
ਹੂੰ।
ਇਸ ਕਰਕੇ Punjab ਸਰਕਾਰ ਨੂੰ
ਖੈਰ ਚਲੋ ਉਹ ਆਪਣੇ ਨੁਮਾਇੰਦੇ ਭੇਜ ਰਹੇ ਨੇ, ਬਿਲਕੁਲ ਜੀ।
ਜੀ, ਪਰ ਚਲੋ ਜੇ ਮੁੱਖ ਮੰਤਰੀ ਆਉਂਦੇ ਨੇ ਤਾਂ ਹੋਰ ਵੱਡੀ ਗੱਲ ਬਣਦੀ ਹੈ ਤੇ ਉਹਨਾਂ ਦਾ ਕੱਦ ਵੱਡਾ ਹੈ, Punjab ਦੇ ਮੁੱਖ ਮੰਤਰੀ ਨੇ, Punjab ਦੇ ਮਾਲਕ ਨੇ, ਤੇ ਇਹਦੇ ਨਾਲ ਫਿਰ ਕੇਂਦਰ ਸਰਕਾਰ ਨੂੰ ਵੀ ਕੁਝ ਨਾ ਕੁਝ ਕੇਂਦਰ ਤੇ ਵੀ ਅਸਰ ਪੈਂਦਾ ਇਹਦੇ ਨਾਲ ਜੇ ਮੁੱਖ ਮੰਤਰੀ ਜਾਂਦਾ ਉੱਥੇ।
ਹਾਂ, ਇਹ ਹੈ ਬਿਲਕੁਲ ਜੀ। ਹਾਂ, ਨੈਚੁਰਲੀ ਇੱਕ ਸਿੱਧੀ ਜਦੋਂ ਗੱਲ ਹੋਏ ਕਿਸੇ, ਬਿਲਕੁਲ।
ਇਸ ਕਰਕੇ ਹੁਣ ਕੇਂਦਰ ਸਰਕਾਰ ਦੀ ਜਿਹੜੀ ਗੱਲਬਾਤ ਕਰਾਣੀ ਹੈ, Punjab ਸਰਕਾਰ ਭਾਵੇਂ ਕਹਿ ਚੁੱਕੇ ਨੇ ਨੇਤਾ ਕਿ ਅਸੀਂ ਤਾਂ ਦਿੱਲੀ ਨਾਲ ਹੀ ਗੱਲ ਕਰਨੀ ਹੈ, ਪਰ ਵਿਚੋਲਗੀ ਤਾਂ ਕਰ ਸਕਦੀ ਹੈ Punjab ਸਰਕਾਰ
ਹੂੰ ਜੀ ਜੀ ਜੀ। ਬਿਲਕੁਲ, ਪ੍ਰੈਸ਼ਰ ਬਿਲਡ ਹੋ ਸਕਦਾ ਹੈ ਜੀ।
ਜੀ। ਇਸ ਕਰਕੇ Punjab ਸਰਕਾਰ ਨੂੰ ਵੀ ਚਾਹੀਦਾ ਹੈ ਕਿ Jagjit Singh Dallewal ਦੀ ਜਾਨ ਨੂੰ ਬਚਾਉਣ ਲਈ, ਬਹੁਤ ਕੀਮਤੀ ਜਾਨ ਹੈ ਉਹਨਾਂ ਦੀ, ਤੇ Punjab ਦਾ ਮਾਹੌਲ ਵਿਗੜਨ ਤੋਂ ਬਚਾਉਣ ਲਈ ਬਿਨਾਂ ਕਿਸੇ ਦੇਰੀ ਤੋਂ ਜਿੱਥੇ ਕੇਂਦਰ ਸਰਕਾਰ ਨੂੰ ਚਾਹੀਦਾ ਗੱਲਬਾਤ ਸ਼ੁਰੂ ਕਰੇ ਕਿਸਾਨ ਜਥੇਬੰਦੀਆਂ ਨਾਲ, ਉੱਥੇ Punjab ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੇ ਸਿਰ ਤੇ ਫੇਰ ਸੁਣਵਾਈ ਜਿਹੜੀ ਹੈਗੀ ਹੈ ਕੱਲ੍ਹ ਨੂੰ ਫੇਰ ਤਿਆਰ ਖੜੀ ਹੈ ਇਸ ਮਾਮਲੇ ਨੂੰ ਲੈ ਕੇ, ਤੇ ਉਹ ਜ਼ਰੂਰ ਦਿੱਲੀ ਨਾਲ ਕੋਈ ਰਾਬਤਾ ਬਣਾਉਣ ਤੇ ਕਹਿਣ ਕਿ ਭਾਈ ਗੱਲਬਾਤ ਸ਼ੁਰੂ ਕਰੋ ਵੀ ਤਾਂ ਕਿ ਉਹਨਾਂ ਦੀ ਜਿਹੜੀ ਜਾਨ ਬਚ ਸਕੇ।
ਹੂੰ ਜੀ ਜੀ ਜੀ। ਹੂੰ ਜੀ ਜੀ ਜੀ, ਬਿਲਕੁਲ।
ਹੁਣ ਅਗਲਾ ਜਿਹੜਾ ਅੱਜ ਦਾ ਦਿਨ ਹੈ ਤੇ ਕੱਲ੍ਹ ਦਾ ਦਿਨ ਹੈ ਬਹੁਤ ਅਹਿਮ ਹੋਏਗਾ ਇਸ ਮਾਮਲੇ ਲਈ। ਦੇਖਣਾ ਬਣੇਗਾ ਕਿ ਕੇਂਦਰ ਤੇ Punjab ਸਰਕਾਰ ਇਸ ਸਾਰੇ ਮਾਮਲੇ ਨੂੰ ਕਿਵੇਂ ਲੈਂਦੀਆਂ ਨੇ ਤੇ ਕੱਲ੍ਹ ਨੂੰ ਜਿਹੜੀ ਮਾਣਯੋਗ ਸੁਪਰੀਮ ਕੋਰਟ ਸੁਣਵਾਈ ਹੋਣੀ ਹੈ ਉਹ ਕਿਹੜਾ ਰੁਖ ਅਖਤਿਆਰ ਕਰਦੀ।
ਹੂੰ, ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ Punjab ਨੂੰ ਵੀ ਬਹੁਤ ਇਸ ਮਾਮਲੇ ਦੇ ਵਿੱਚ ਸੁਹਿਰਦ ਰਹਿਣ ਦੀ ਲੋੜ ਹੈ, ਭਾਵੇਂ ਕਿ ਜਿਹੜਾ ਗੇਂਦ ਹੈ ਉਹ ਕੇਂਦਰ ਦੇ ਪਾਲੇ ਦੇ ਵਿੱਚ ਚਲਾ ਗਿਆ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
e-Mission Punjabi.